ਤੋਰਾ ਬਹੁਤ ਆ ਸਾਲੇ ਦਾ, ਤੋਰਾ ਇੰਨਾ ਨਾ ਜਾਗ ਜਾਗ ਮਾਰਦਾ ਤੌਆਂ ਨਾਲੋਂ। ਡਿੱਗ ਪੈਣਾ ਨੇ। ਜਿਵੇਂ ਹੁਣ ਆਪਣੇ ਚੁੰਡ ਚ ਲਾਇਆ ਵਾ ਸੀਗਾ, ਉੱਥੋਂ ਹੁਣ ਕੱਢਣ ਵਾਸਤੇ ਬਿਨਾਂ ਨਟ ਪਾਏ, ਜਦੋਂ ਇਹਦੇ ਤੇ ਆ ਡਿੱਗ ਪਈ ਗੁੱਲੀ ਹਨਾ, ਬਸ ਲੈਫਟ ਚੱਕ ਕੇ ਬਿਨਾਂ ਨਟ ਪਾਏ ਬਾਹਰ ਲਿਆਂਦਾ, ਨਟ ਹੁਣ ਪਾਏ ਆ। ਤੇ ਦੋ ਨਟ ਆ ਪੌੜੀ ਦੇ। ਹਿਸਾਬ ਜਿਹਦੀ ਰੇਸ ਤੇ ਨਜ਼ਾਰਾ ਹੀ ਆ, ਲਾਈਵ ਵੀ ਪੂਰਾ ਆਉਂਦਾ। ਇਹ ਨਜ਼ਾਰਾ ਕਈ ਇੱਥੋਂ ਐਂ ਬਣਾ ਲੈਂਦੇ ਟੇਪਰ, ਅੱਧਾ ਮੁੜਦਾ Tractor ਤੇ ਐਲ ਬਣੀ ਪਈ ਹੈ, ਦੇਖੋ ਤੁਸੀਂ। ਇਹ ਗੱਡੀ ਛੋਟੇ ਛੋਟੇ ਹੁੰਦੇ ਸੀ ਜਦੋਂ ਲਈ ਸੀ, ਮੰਨ ਲਓ ਇਹ ਹੋਊਗੀ ਵੀਹ ਸਾਲ ਬਾਈ ਸਾਲ ਪੁਰਾਣੀ। ਫੇਰ ਇਹ ਖੜ੍ਹੀ ਰਹੀ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਬਾਈ ਬਾਈ ਤੱਕ ਖੜ੍ਹੀ ਰਹੀ ਹੈ, ਦਸ ਸਾਲ। ਤਾਂ ਇਹਨੂੰ ਜੰਗਾਲ ਜੰਗੂਲ ਪੈ ਗਈ। ਫੇਰ ਇਹਦੇ ਆ Tractor ਵਾਲਾ ਜੁਗਾੜ ਲਾਇਆ। ਉਧਰਲਾ ਪਾਸਾ ਹੀ ਪਿੱਛੇ ਆ। ਲਓ ਤਾਂ ਲੱਗ ਜੂ ਸੌ ਪਰਸੈਂਟ ਤਾਂ ਖੜਨਾ ਤਾਂ ਇਹਨੇ ਆਪ ਆ ਕੇ ਇੱਥੇ ਆਪਦੀ ਥਾਂ ਤੇ ਤਾਂ। ਲਓ ਜੀ ਮਿੱਤਰ ਪਿਆਰਿਓ, ਸੁਪਰ ਸੀਡਰ ਕੱਸ ਕੇ ਹਟੇ ਆ। ਇਹਦਾ ਕਸਣ ਦਾ ਥੋੜ੍ਹਾ ਜਿਹਾ ਵੇਖਣ ਨੂੰ ਕੰਮ ਵੱਡਾ, ਪਰ ਮੇਨ ਦੇਖੀਏ ਤਾਂ ਤਿੰਨ ਨਾਟ ਹੈ, ਇੱਕ ਇਹ, ਦੋ, ਤਿੰਨ ਨੰਬਰ। ਆਹ ਗੁੱਲੀ ਜੀ ਸਪੈਸ਼ਲ ਉੱਪਰ ਮਸ਼ੀਨ ਟਿਕਾਉਣ ਲਈ ਲਾਈ ਹੈ। ਜਦੋਂ ਇਹਨੂੰ ਮਸ਼ੀਨ ਐ ਕੰਧ ਨਾਲ ਖੜ੍ਹੀ ਹੋਊਗੀ, ਤੁਸੀਂ ਸਿੱਧਾ ਇਹਨੂੰ ਥੱਲੇ ਵਾੜ ਦੇਣਾ। ਬਸ ਆਹ ਅੰਦਰ ਰੱਖਣੀਆਂ ਜਦੋਂ ਦੋਵੇਂ ਚੀਜ਼ਾਂ ਦਾ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ, ਪਰ ਜਦੋਂ ਇਹ ਅੰਦਰ ਰੱਖਾਂਗੇ ਆਪਾਂ ਦੋਵੇਂ ਚੀਜ਼ਾਂ, ਮਾੜੀ ਜਿਹੀ ਅੱਤੜ ਕਰੂਗੀ ਆਹ ਭੀੜੇ ਹੋਣ 'ਚ, ਕਿਉਂਕਿ ਇਹ ਜਦੋਂ ਖੁੱਲ੍ਹ ਜਾਂਦੀ ਮਸ਼ੀਨ ਬਾਹਰ ਨੂੰ ਹੋ ਜਾਂਦੀ। ਉਦੋਂ ਬਾਅਦ ਤਾਂ ਆਪੇ ਹੀ ਬਸ ਇਹਦੇ 'ਤੇ ਆ ਕੇ ਡਿੱਗ ਪੈਣਾ ਇਹਨੇ। ਜਿਵੇਂ ਹੁਣ ਆਪਣੇ ਚੁੰਡ ਚ ਲਾਇਆ ਵਾ ਸੀਗਾ, ਉੱਥੋਂ ਹੁਣ ਕੱਢਣ ਵਾਸਤੇ ਬਿਨਾਂ ਨਟ ਪਾਏ, ਜਦੋਂ ਇਹਦੇ 'ਤੇ ਆ ਡਿੱਗ ਪਈ ਗੁੱਲੀ ਹੈ ਨਾ, ਬਸ ਲੈਫਟ ਚੱਕ ਕੇ ਬਿਨਾਂ ਨਟ ਪਾਏ ਬਾਹਰ ਲਿਆਂਦਾ, ਨਟ ਹੁਣ ਪਾਏ ਆ। ਅਤੇ ਦੋ ਨਟ ਆ ਪੌੜੀ ਦੇ, ਦੋ ਦੋ ਨਟ, ਇੱਕ ਉਹ ਇੱਕ ਆਹ, ਦੋ ਦੋ ਨਟ ਪੌੜੀ ਦੇ, ਅਤੇ ਤਿੰਨ ਅਤੇ ਤਿੰਨ ਛੇ ਅਤੇ ਦੋ ਅੱਠ ਨਟ ਖੁੱਲ੍ਹਦੇ ਸਾਰੇ। ਪਰ ਉਦੋਂ ਬਾਅਦ ਇਹ ਜਿਹੜਾ ਰੂਟਾਵੇਟਰ ਬਣਦਾ, ਇਹਦਾ ਨਾਲ ਰੂਲਾ ਘੁੰਮਦਾ ਰਹਿਣਾ। ਇਹਦਾ ਗੇਅਰ ਬਾਹਰ ਹੋਣ ਕਰਕੇ ਨਾ ਇਹਨੂੰ ਕੱਦੂ 'ਚ ਮਾਰ ਸਕਦੇ ਹਾਂ ਆਪਾਂ। ਇਹ ਐਗਰੀ ਜ਼ੋਨ ਦਾ ਮੇਰਾ ਖਿਆਲ ਆ ਜਿਹੜਾ ਇੱਦੂ ਪਹਿਲਾਂ ਆਉਂਦਾ ਸੀਗਾ, ਜਦੋਂ ਇਹ ਆਪਾਂ ਇਹ ਲਿਆ ਤੇਈ ਦੇ ਵਿੱਚ, ਤੇਈ ਦਾ ਬਿੱਲ ਆਵੇ ਮੈਨੂੰ ਲੱਗਦਾ, ਤੇ ਜਦੋਂ ਆਪਾਂ ਇਹ ਤੇਈ 'ਚ ਲਿਆ ਸੀਗਾ, ਉਦੋਂ ਕਿਸੇ ਨੇ ਬਰਾਬਰ ਆਪਣੇ ਐਗਰੀ ਜ਼ੋਨ ਦਾ ਸੁਪਰ ਸੀਡਰ ਲਿਆ ਸੀ, ਉਹ ਉਹਨਾਂ ਨੇ ਨਾਲ ਫੱਟਾ ਦਿੱਤਾ ਸੀ ਅਤੇ ਉਹ ਆਪਦਾ ਕੱਦੂ 'ਚ ਵੀ ਵਰਤਦੇ ਆ, ਸਾਰੇ ਜਗ੍ਹਾ ਵਰਤਦੇ ਹੈ। ਉਹ ਵੀ ਮੇਰਾ ਖਿਆਲ ਚੈਨ ਵਾਲਾ ਨਹੀਂ ਹੈ, ਗੇਅਰ ਵਾਲਾ ਹੀ, ਮਗਰ ਉਹਨੂੰ ਡਰਾਈਵ ਗੇਅਰ ਦੀ ਦਿੱਤੀ ਰੂਲੇ ਨੂੰ। ਅਤੇ ਪਰ ਇਹਨੂੰ ਪਾਣੀ 'ਚ ਨਹੀਂ ਮਾਰ ਸਕਦੇ, ਉਹਨਾਂ ਨੂੰ ਵੀ ਪੁੱਛਿਆ ਵੀ ਸੀ। ਬਾਕੀ ਦਾ ਰੂਲਾ ਜਿਹਾ ਘੁੰਮਦਾ, ਓਡੀ ਗੱਲਬਾਤ ਵੀ ਹੈ ਨਹੀਂ, ਫੱਟੇ ਬਿਨਾਂ ਨਹੀਂ ਬਣਦੀ। ਅਤੇ ਬਾਕੀ ਬਾਬਿਓ ਆਲੂਆਂ ਤੋਂ ਬਾਅਦ ਕੇਰਾਂ Tractor ਧੋਤਾ ਕੱਲ੍ਹ, ਧੋ ਧਾ ਕੇ ਮੈਂ ਕਿਹਾ ਐਂ ਸੁੱਚਾ ਕਰਕੇ ਫੇਰ ਹੀ ਕਣਕ ਨੂੰ ਲਾਵਾਂਗੇ। ਹੁਣ ਪ੍ਰਸ਼ਾਦ ਪਾਣੀ ਵੰਡ ਕੇ ਅਤੇ ਫੇਰ ਆਪਾਂ ਸਟਾਰਟਿੰਗ ਕਰਨ ਲੱਗੇ ਹਾਂ। ਵਾਹਣ ਜਿਹੜਾ ਆਪਣਾ ਤਕਰੀਬਨ ਸੁੱਕਿਆਂ 'ਚ ਹੀ ਹੈ, ਬਹੁਤਾ ਗਿੱਲਾ ਨਹੀਂ ਹੈਗਾ, ਪੂਰੀ ਪੂਰੀ ਗਿੱਲ ਹੈ। ਤਾਂ ਕਰਕੇ ਡੀ ਆਈ ਨਾਲ ਮੂਹਰੇ ਮੂਹਰੇ ਤਵੀਆਂ ਮਾਰਾਂਗੇ ਅਤੇ ਨਾਲ ਦੀ ਨਾਲ ਹੀ ਇਹਦੇ ਨਾਲ ਬੀਜਾਂਗੇ। ਅਤੇ ਗੱਠਾਂ ਵਾਲਾ ਵਾਹਣ, ਜੇ ਅੱਗ ਲੱਗੀ ਹੁੰਦੀ ਫੇਰ ਭਲਾ ਮੰਨ ਲਓ ਆਪਾਂ ਬੀਜ ਸਕਦੇ ਸੀਗੇ ਤਵੀਆਂ ਅਤੇ ਸੁਹਾਗੇ ਨਾਲ। ਹੁਣ ਤਵੀਆਂ ਫਿਰ ਬਾਹਲੀਆਂ ਮਾਰਨੀਆਂ ਪੈਣਗੀਆਂ ਅਤੇ ਇਹਦੇ ਨਾਲ ਬੀਜ ਕੇ ਵੇਹਣੇ ਜਿਹੜਾ ਹੁਣ ਹੁਣ ਵਾਹਣ ਜਿਹੜਾ ਬਾਸਪਤੀ ਵਾਲਾ, ਉੱਥੇ ਹੋ ਸਕਦਾ ਤਵੀਆਂ ਮਾਰ ਕੇ ਦੂਰੀਆਂ ਅਤੇ ਸੁਹਾਗੇ ਮਾਰ ਮਾਰ ਨੱਪ ਗਏ। ਪਰ ਮੀਂਹ ਜਿਹਾ ਪੈ ਗਿਆ, ਮੀਂਹ ਕਰਕੇ ਥੋੜ੍ਹੀ ਜਿਹੀ ਬਚਤ ਹੋ ਗਈ। ਅਤੇ ਹੁਣ ਇਹਦੇ ਕਰਾਸਾਂ ਨੂੰ ਗਰੀਸ ਮਾਰਦੇ ਹਾਂ। ਗੇਅਰ ਵਾਲਾ ਇਹ ਵਾਲਾ ਤਾਂ ਚੈੱਕ ਕਰਿਆ, ਇਹਦੇ ਤਾਂ ਮੰਨ ਲਓ ਚੈੱਕ ਕਰਨ ਨੂੰ ਤਾਂ ਇਹਦਾ ਜਿਹੜਾ ਲੈਵਲ ਆ ਉਹ ਦਿਖਦਾ ਤਾਂ ਹੈ ਨਹੀਂ ਗਾ ਉਤਲੇ ਪਾਸੇ ਦੀ ਤਾਂ ਕੁਛ। ਇਹਦੇ ਵਿੱਚ ਦੀ ਦੇਣੇ ਆ ਤਾਂ ਮਗਲੈਲ ਹੈਗਾ, ਤਾਂ ਇਹਦਾ ਮਤਲਬ ਵੀ ਸਾਰੀਆਂ ਗਰਾਰੀਆਂ ਭਿੱਜ ਜਾਣਗੀਆਂ। ਉਹਨਾਂ ਨੂੰ ਬੈਰਿੰਗਾਂ ਨੂੰ ਗਰੀਸ ਮਾਰਦੇ ਹਾਂ, ਤਵੀਆਂ ਨੂੰ ਮਾਰਦੇ ਹਾਂ ਅਤੇ ਕਰਾਸ ਨੂੰ ਮਾਰਦੇ ਹਾਂ ਅਤੇ ਬਾਕੀ ਮਗਲੈਲ ਲਾ ਦਿੰਦੇ ਹਾਂ ਚੈਨ ਚੂਨ ਨੂੰ ਮਾੜਾ ਮੋਟਾ ਪਿਸਤੌਲ। ਲਓ ਜੀ ਵੀਰੋ, ਪੂਰੇ ਦੋ ਘੰਟੇ ਲੱਗ ਗਏ ਸੁਪਰ ਸੀਡਰ ਰੈਡੀ ਹੋਣ 'ਤੇ, ਬਿਨਾਂ ਮਗਲੈਲ ਪਾਏ, ਬਿਨਾਂ ਗੇਅਰ ਆਇਲ ਪਾਏ, ਕਿਉਂਕਿ ਇਹਨਾਂ ਦੇ ਵਿੱਚ ਇਹ ਪੂਰਾ ਹੀ ਹੈ ਅਤੇ ਨਾ ਹੀ ਬਹੁਤਾ ਕਲੀਅਰ ਹੋਇਆ ਸਾਰੇ। ਤਾਂ ਇਹਨਾਂ ਨੂੰ ਮਗਲੈਲ ਲਾਇਆ ਜਿਹੜਾ ਆਪਣੇ Tractor ਦੇ ਵਿੱਚੋਂ ਕੱਢਿਆ ਅਤੇ ਗਰੀਸ ਗਰੂਸ ਕਰਿਆ। ਉਹ ਡੰਡਾ ਰਹਿ ਗਿਆ, ਟਾਪ ਲਿੰਕ ਹੁਣ ਯਾਦ ਆਈ ਹੈ। ਇੱਕ ਦੋ ਤਵੀਆਂ ਵਿੰਗੀਆਂ ਸੀ, ਇਹ ਖੋਲ੍ਹ ਕੇ ਬਰਾਕਟਾਂ ਹੀ ਐਂ ਨੂੰ ਕਰਤੀਆਂ, ਜਿਵੇਂ ਆਹ ਆਹ ਵਿੰਗੀ ਹੋ ਕੇ ਇਹਦੇ ਨਾਲ ਟੱਚ ਹੁੰਦੀ ਸੀ, ਫਿਰ ਬਰਾਕਟ ਹੀ ਐਂ ਨੂੰ ਤੋਰਤੀ। ਅਤੇ ਮਗਲੈਲ ਮਗਲੂਲ ਲਾ ਤਾ ਸਾਰੇ ਪਿਸਤੌਲਾਂ ਨੂੰ ਅਤੇ ਪਿਸਤੌਲ ਹੋ ਗਏ ਇੱਕ ਨੰਬਰ। ਅਤੇ ਕੀ ਕਹਿੰਦੇ ਹੁੰਦੇ, ਰੱਬ ਤੁਹਾਡਾ ਭਲਾ ਕਰੇ। ਹੁਣ ਚਲਾਉਣੇ ਆ, ਦੇਖੋ ਕਿੰਨਾ ਟਾਈਮ ਘੁੰਮੀ ਜਾਂਦਾ। ਲੈ ਵੀ ਮਿੱਤਰੋ, ਇੱਕ ਕਿੱਲੇ ਦਾ ਬੀਜ ਪਾ ਕੇ ਟਰਾਇਲ ਲੈਨੇ ਆ ਅੱਜ, ਫੇਰ ਰਾਤ ਨੂੰ ਵਾਵਾਂਗੇ। ਬਹੁਤ ਭੀੜਾ ਪਿੰਡ ਸਾਡਾ ਯਾਰ, ਵੇਖੀ ਜਾਓ ਜੇ ਇੱਥੋਂ ਲੰਘਦਾ।
ਆ ਗੱਲ ਗੁੱਲ ਦੱਸ ਹੈਗੀ ਐ ਯਾਰ, ਸੁੱਕ ਵੀ ਗਿਆ। ਇੱਕ ਦੁਪਹਿਰੇ ਗੇੜਾ ਲਾ ਗਿਆ ਸੀ ਮੈਂ ਦੋ ਕੁ ਵਜੇ, ਤੇ ਉਦੋਂ ਬਾਅਦ ਤਿਆਰੀ ਤੇ ਟਾਈਮ ਲੱਗ ਗਿਆ ਵੇ। ਆ ਦੁਪਹਿਰੇ ਗੇੜਾ ਲਾਇਆ ਸੀ ਯਾਰ ਦੋ ਕੁ ਵਜੇ, ਦੋ ਕੁ ਵਜੇ ਗੇੜਾ ਲਾਇਆ ਸੀ ਤੇ ਇਹ ਤਾਂ ਐ ਸੁੱਕ ਵੀ ਗਿਆ।
ਅੱਛਾ,
ਹੁਣ ਮੈਂ ਨਾ ਵੀ ਰਾਤ ਨੂੰ ਵਾਹ ਕੇ ਤੜਕੇ ਸਦਿਆਂ ਬੀਜ ਦਾਂਗੇ ਇਹਦੇ ਨਾਲ, ਪਰ ਇਹਦੇ ਨਾਲ ਪੋਲਾ ਰਹਿ ਜਾਂਦਾ। ਪਰ ਮੇਰੇ ਨਾਲ ਬਹੁਤ ਭੜੀ ਹੋਈ ਸੀ, ਮੈਂ ਡਰਦਾ ਐ।
ਇਹ ਨਾਲ
ਹਾਂ, ਇਹਦੇ ਨਾਲ ਤਾਂ ਹਵਾ ਪੈ ਜਾਂਦੀ ਸਾਲੇ ਨੂੰ।
ਇਹ ਨਾ ਫੁੱਲ ਗਿੱਲਾ ਚਾਹੀਦਾ ਵਾਹਣ, ਜਿਵੇਂ ਗੁਰੇ ਦਾ ਵਾਹਣ ਸੀਗਾ।
ਫੁੱਲ ਗਿੱਲਾ ਚਾਹੀਦਾ। ਹਾਂ, ਜਿਵੇਂ ਗੁਰੇ ਬਾਬੇ ਦਾ ਹੀ ਨਿਆਰਾ ਜੀ।
ਗੁਰੇ ਦਾ ਨਹੀਂ ਨਜ਼ਾਰਾ ਸੀਗਾ ਹਨਾ।
ਹੁਣ ਮੈਂ ਹਾਂ ਹੂੰ ਹੁਣ ਫਿਰ ਵੇਖਾਂ ਤੈਨੂੰ ਗੇੜਾ ਲਾ ਕੇ ਵਿਖਾਵਾਂ ਮਾੜਾ ਜਿਹਾ ਕਿੰਨੀ ਕੁ ਗਿੱਲ ਆ ਜੀ।
ਤਾਂ ਹੀ ਤਾਂ ਉਹ ਸਕੀਮ ਖੇਡ ਗਿਆ ਉਹ ਹੈ ਹੈ।
ਊਂ ਤਾਂ ਰੋੜੇ ਜੇ ਸੁੱਕ ਗਏ ਥੱਲੇ ਤਾਂ, ਊਂ ਤਾਂ ਹੋ ਸਕਦਾ ਗਿੱਲਾ ਹੀ ਹੋਇਆ ਐ ਤਾਂ।
ਨਹੀਂ, ਰਾਤ ਨੂੰ ਤਾਂ ਬਾਕੀ ਫਿਰ ਇਹ ਜ਼ਿਆਦਾ ਐ ਕਰ, ਹੁਣ ਹੱਥ ਨੇ ਬੀਜ ਤੇ ਹਾਂ
ਹਾਂ, ਹੁਣ ਕਿੱਲਾ ਕੁ ਬੀਜੂਗਾ ਮੈਂ ਯਾਰ, ਮੂਹਰੇ ਮੂਹਰੇ ਵਾਹੂੰਗਾ ਨਾ, ਤੇ ਰਾਤ ਨੂੰ ਹੁਣ ਵਾਹ ਕੇ ਸੱਟ ਜੂੰਗਾ। ਤੜਕੇ ਪੰਜ ਕਿੱਲਿਆਂ ਦੇ ਦੋ ਤਿੰਨਾਂ ਘੰਟਾ ਬੀਜ ਦੂਗਾ ਇਹ ਨੌ ਦਸ ਵਜੇ ਨੂੰ। ਪਰ ਤੂੰ ਕਿਹੜਾ ਵੇਖ ਤਾਂ ਸੀ ਗਿੱਲ ਗੁੱਲ ਕਿਵੇਂ ਐ। ਪਰ ਵਾਲਾ ਕੰਮ ਜਿਹਾ ਹੀ ਲੱਗਦਾ ਯਾਰ। ਐਨੀ ਕੁ ਤਾਂ ਪਰ ਵੀ ਸੀਗੀ, ਐਨੀ ਕੀ ਪਰ ਸੀ ਬਈ, ਪਰ ਤਾਂ ਸਾਡੀ ਹੋਈ।
ਇਹ ਨਾ ਫਿਰ ਤੂੰ ਕਹਣਾ ਵਾਹਣ ਸੁੱਕ ਜਾਂਦਾ ਯਾਰ।
ਵਾਹਣ ਸੁੱਕਦਾ ਨਾ, ਪੋਲਾ ਰਹਿੰਦਾ ਵੇ। ਕਿੰਨੀ ਕੁ ਦਾਬ ਦੇ ਲੇਗਾ ਤੂੰ?
ਹਾਂ,
ਬਹੁਤ ਆ, ਰਾਤ ਨੂੰ ਤੇਲ ਪੈ ਜਾਂਦੀ ਹੈ।
ਪਰ ਵਾਲੀ ਨਾ ਨਾ ਹੋਵੇ ਕਿਤੇ ਵਿੱਚੋਂ ਵਿੱਚ ਉਗਰੀ ਨਹੀਂ ਸੀ। Tractor ਵੀ ਬਹੁਤ ਦੂਰ ਲੰਘ ਗਿਆ। ਉਹ ਹੋ ਸਕਦਾ ਏ ਇੰਨਾ ਵੀ ਇਹ ਦਿਨੇ ਵਾਹ ਕੇ ਸਿੱਟਿਆ ਹੀ ਜਾਂਦਾ ਤਾਂ ਵੀ ਹੋ ਗਈ, ਵਾਲਾ ਸੁੱਕ ਗਿਆ। ਅਕਸਰ ਜਿਹੜਾ ਤਾਜ਼ਾ ਵਾਹਾਂਗੇ, ਤਵੀ ਲਾਵਾਂਗੇ, ਉਹ ਤਾਂ ਤਾਜ਼ਾ ਵੀ। ਇਹ ਤਾਂ ਹੁਣ ਦਿਨ ਦੀ ਹਵਾ ਪੈ ਗਈ ਇਹਨੂੰ।
ਇੱਕ ਐ ਵੀ ਆ ਨਾ ਦੂਜਾ, ਨਾਲੇ ਕਹਿੰਦੇ ਵਾਹਣ ਵੂਣ ਵੀ ਸੁਕਾਉਂਦਾ ਨਾ ਇਹ।
ਸੁਕਾਉਂਦਾ ਤਾਂ ਹੈਗਾ ਵੇ ਛੇਤੀ ਐ।
ਉਹ ਤਾਂ ਯਾਰ ਜਿਵੇਂ ਕਹਿੰਦੇ ਐ ਲੱਡੂ ਵੱਟੇ ਜਾਣ, ਕਹਿੰਦੇ ਹੁੰਦੇ ਗਿੱਲ ਬਹੁਤ ਹੁੰਦੀ ਆ ਬਈ, ਫੇਰ
ਉਹ ਯਾਰ ਆਹ ਭਰ ਭਰਾ
ਗੱਲ ਉਹਦੇ ਵਾਸਤੇ ਤਾਂ ਬਹੁਤ ਹੈ, ਤੇਰੇ ਵਾਸਤੇ, ਮਸ਼ੀਨ ਵਾਸਤੇ।
ਅੱਗੇ ਤਾਂ ਗੱਲ ਇਹ ਕਹਿੰਦੇ। ਹਾਂ
ਫਿਰ ਕੱਲਾ ਰੌਲਾ ਪੈਂਦਾ ਇਹਦੇ ਵਾਸਤੇ।
ਕਰਦਾ ਹੈ।
ਹੂੰ
ਉਹ ਗੱਲ ਨਹੀਂ ਹੈ, ਤਾਂ ਫਿਰ ਲੱਡੂ ਬਾਕੀ ਦਾ ਪੂਰਾ ਤਵੀਆਂ ਮਾਰਦੇ ਫਿਰ।
ਹੂੰ ਤਵੀਆਂ ਦਾ ਗੇੜਾ ਲਾਉਣੇ ਆ, ਫੇਰ ਤਾਂ ਥੱਲੋਂ ਨਿਕਲਦੀ ਆ।
ਹੂੰ ਤਵੀਆਂ ਮਾਰ ਲੋ।
ਗਿਆਨੀ ਨੂੰ ਸੱਦ ਕੇ
ਹੂੰ।
ਵੇਜ ਤਾਂ ਹਲਾਂ ਸੁਹਾਗਿਆਂ ਨਾਲ ਮਸ਼ੀਨ ਨਾਲ ਵੀ ਲਈਏ, ਪਰ ਉਹਦੇ ਚ ਤੰਗ ਹੋਊਗਾ ਆ, ਚੱਲਣੀ ਨੀ ਗੀ। ਤਵੀਆਂ ਵਾਲੀਆਂ ਮਾਰਨੀਆਂ ਪੈਣਗੀਆਂ, ਉਹਦੇ ਨੂੰ ਵਾਹਣ ਸੁੱਕ ਜੂਗਾ। ਆਵੇ ਪਰਾਲੀ ਵਾਲੀ ਆ, ਜਿਹੜੇ ਨੂੰ ਅੱਗ ਉੱਗ ਲੱਗੀ ਹੋਵੇ ਉੱਥੇ ਸੌਖਾ ਬਣ ਜਾਂਦਾ ਵਾਹਣ। ਇਹ ਹੁਣ ਆ ਦਿਨੇ ਵਾਹ ਕੇ ਗਿਆ ਸੀ ਮੈਂ, ਤੇ ਦਿਨੇ ਗੱਲ ਘੱਟ ਸੀ।
ਲੈ ਵੀ ਮਿੱਤਰੋ, ਦਿਨੇ ਤਾਂ ਇਹਦੇ 'ਚ ਸੀਗੀ ਗਿੱਲ ਥੋੜੀ ਆ, ਗਿੱਲ ਤਾਂ ਸੀਗੀ, ਪਰ ਇਹ ਤਾਂ ਵਾਹੁਣੋਂ ਹਟ ਗਿਆ, ਨਹੀਂ ਤਾਂ ਹੁਣ ਨੂੰ ਮੈਂ ਵਾਹ ਦੇਣਾ ਸੀਗਾ ਡੀ ਆਈ ਨਾਲ। ਵੀ ਮੈਂ ਕਿਹਾ ਯਾਰ ਸੁੱਕ ਜੂਗਾ, ਸੁੱਕਣ ਦੇ ਡਰ ਤੋਂ ਇਹਦੇ 'ਚ ਹੁਣ ਜਾਣੀ ਦਿਨੇ ਦਿਨੇ ਨਹੀਂ ਕੰਮ ਕਰਨਾ, ਇਕੱਲਾ ਰਾਤ ਨੂੰ ਕਰਿਆ ਕਰਨਾ। ਹੁਣ ਡੀ ਆਈ ਨਾਲ ਮਾਰਦੇ ਆ ਤਵੰਗਾ ਕਿੱਲਾ, ਉਦੋਂ ਬਾਅਦ ਇਹਦੇ ਨਾਲ ਬੀਜ ਕੇ ਵੇਖਾਂਗੇ। ਇੱਥੇ ਗੱਟੇ ਸੱਟ ਲਓ ਥੱਲੇ ਤੇ ਤੋਰਾ ਬਹੁਤ ਆ ਸਾਲੇ ਦਾ, ਤੋਰਾ ਇੰਨਾ ਨਾ ਜਾਗ ਜਾਗ ਮਾਰਦਾ ਤਵੰਗਾ ਨਾਲੋਂ। ਐ ਵੇਖ ਲਾ ਗੱਗਿਆ, ਸਵਾ ਛੇ ਹੀ ਹੋਏ ਆ, ਵੇਖ ਲਾ ਹੈਂ ਹਨੇਰਾ ਹੋ ਗਿਆ।
ਟਾਈਮ ਤਾਂ ਸਵਾ ਛੇ ਹੀ ਹੋਇਆ, ਟਾਈਮ ਦਾ ਤਾਂ ਕੋਈ ਚੱਕਰ ਨਹੀਂ ਟਾਈਮ ਪਰ
ਉਹ ਗੱਲ ਆ ਵੀ ਟਾਈਮ ਸਵਾ ਛੇ ਹੋਇਆ, ਹਨੇਰਾ ਵੇਖ ਕਿੰਨਾ ਹੋ ਗਿਆ।
ਸਹੀ ਹੈ ਬਾਈ ਯਾਰ।
ਹੂੰ ਬਾ ਬਾਕੀ ਤੜਕੇ ਸੈਟਿੰਗ ਕਰਾਂਗੇ ਬਾਈ, ਰੱਬ ਰੱਖੇ ਸੁੱਖ।
ਹਾਂ ਹਾਂ ਹਾਂ, ਮਹਾਰਾਜ ਮਹਾਰਾਜ ਸਹੀ ਸਹੀ ਹੈ, ਸਹੀ ਹੈ।
ਕੇਰਾਂ ਆਪਾਂ ਰਵਾਂ ਕਰਤਾ ਕੰਮ ਕਰਿਆ। ਉਹ ਗੱਗਾ ਜੀ ਆਪਾਂ ਸ਼ੁੱਕਰਵਾਰ ਜਿੱਲੇ ਦੇਣੀ ਹੈ, ਚਲੋ ਕੋਈ ਨਹੀਂ,
ਉਹ ਮਾਲਕ ਨੇ ਸਾਰਾ ਕੁਝ ਬਣਾਇਆ ਬਾਈ, ਉਹਦੇ ਦਾਤੇ ਦੇ ਕਿਰਪਾ ਚਾਹੀਦੀ ਬਾ।
ਦਿਨ ਸਾਰੇ ਉਹਦੇ ਹੀ ਚੰਗੇ ਹੀ ਆ। ਬਾ ਕੋਈ ਨਹੀਂ, ਤੜਕੇ ਡੰਗਾਈ ਡੰਗਾਈ ਵੇਖ ਕੇ ਨਾ
ਦਿਨ ਕੋਈ ਮਾੜਾ ਨਹੀਂ ਪ੍ਰਮਾਤਮਾ ਨੇ, ਪ੍ਰਮਾਤਮਾ ਦਾ ਕੋਈ ਦਿਨ ਨਹੀਂ ਮਾੜਾ।
ਮੈਂ ਤਾਂ ਨਾ ਮਾਰਨਗੇ ਹੈੱਡ ਨੇ ਵੱਲ ਆਊਗਾ ਇਹਨੂੰ ਕਹ ਤੁਰਿਆ। ਲੈ ਵੀ ਮਿੱਤਰ ਪਿਆਰਿਓ, ਪਹਿਲੇ ਦਿਨ ਭਾਏ ਆ ਫਾਦਰ ਸਾਹਿਬ ਤਵੀਆਂ ਤੇ, ਕਦੇ ਜ਼ਿੰਦਗੀ 'ਚ ਨਹੀਂ ਬਿਠਾ ਬੈਠੇ ਸੀ ਇਹ, ਨੱਪੇ ਹੀ ਤੁਰੇ ਆਉਂਦੇ ਆ।
ਠਾਲਾ ਠਾਲਾ ਠਾਲਾ। ਲੈ ਵੀ ਮਿੱਤਰੋ, ਤੁਸੀਂ ਕਹਿਣਾ ਡੀ I ਦਾ ਚਾਅ ਹੀ ਕਰੀ ਪਿਆ, ਤੇ ਚਾਅ ਕਰਨਾ ਹੀ ਹੈ ਬਾਈ, ਮਹਾਂ ਜੁੜਿਆ ਕਿ ਨਹੀਂ। ਤੇ ਪੰਜ ਕਿੱਲੇ ਥਾਂ ਵਾਹੁਣ ਲੱਗੇ ਆ ਤੇ ਸਾਢੇ ਅੱਠ ਹੋ ਗਏ। ਸ਼ਾਮ ਨੂੰ ਉਦੋਂ ਰੋਟੀ ਰਾਟੀ ਖਾਣ ਚੱਲ ਗਏ, ਤੇ ਇਹ ਵਾਹ ਕੇ ਤੇ ਬਾਹਲਾ ਗਿੱਲਾ ਜਿਹਾ ਲੱਗਦਾ ਨਹੀਂ, ਇਹ ਵਾਹ ਕੇ ਹਟ ਜਾਂਗੇ। ਤੇ ਤਾਂ ਇਧਰੋਂ ਬੀਜਣ ਲੱਗਾਂਗੇ, ਜਿਹੜੀ ਸਾਈਡ ਪਹਿਲਾਂ ਵੇਖੀ ਤੁਸੀਂ ਵੀਡੀਓ ਉਧਰੋਂ ਨਹੀਂ ਬੀਜਦੇ, ਇਧਰੋਂ ਬੀਜਾਂਗੇ, ਇੱਧਰ ਥੋੜਾ ਸੁੱਕਾ। ਤੇ ਬਾਕੀ ਮੌਕੇ ਮੌਕੇ ਤੇ ਵਾਹ ਕੇ ਤੇ ਮੌਕੇ ਮੌਕੇ ਤੇ ਬੀਜਾਂਗੇ। ਇਹ ਜਿਹੜੀਆਂ ਤਵੀਆਂ ਦਾ ਸੈੱਟ ਛੋਟਾ ਹੋਣ ਕਰਕੇ ਇਹਦੇ ਮਗਰ ਹੀ ਸਹੀ ਚੱਲਦਾ, ਇਦੋਂ ਬਾਅਦ ਨਹੀਂ ਸਹੀ ਚੱਲਦਾ। ਤੇ ਇਹਨਾਂ 'ਚ ਵੀ ਮੈਨੂੰ ਲੱਗਦਾ ਥੋੜਾ ਜਿਹਾ ਫਰੜ ਪੈ ਗਿਆ, ਊਂ ਲੱਗਦੀਆਂ ਤਾਂ ਬਹੁਤ ਆ ਵੈਸੇ, ਤੇ ਪਰ ਇਧਰੋਂ ਦੋ ਤਵੇ ਵਿੱਚ ਰੱਖ ਕੇ ਫੇਰ ਪਿਛਲੀ ਤਵੀ ਪਾੜਾ ਪੱਟਦੀ ਹੈ। ਜਦੋਂ ਖਾਲੀ 'ਚ ਤੁਰਦਾ Tractor ਤਾਂ ਦੋ ਤਵੇ ਮੂਹਰਲੇ ਵਿੱਚ ਖਾਲੀ ਦੇ ਆਉਂਦੇ ਆ, ਤੇ ਪਿਛਲੀ ਤਵੀ ਫੇਰ ਵੀ ਥੋੜਾ ਜਿਹਾ ਮੰਨ ਲਓ ਕਿਤੇ ਕਿਤੇ ਪਾੜਾ ਛੱਡ ਜਾਂਦੀ ਆ, ਜਿਹੜੀ ਲਾਈਨ ਇੱਥੇ ਮਗਰ ਛੱਡ ਜਾਂਦੀ ਹੈ। ਫੇਰ ਥੋੜਾ ਜਿਹਾ ਟਾਇਰ ਆਵੇ ਖਾਲੀ ਤੋਂ ਬਾਹਰ ਰੱਖਣਾ, ਅੰਦਰ ਨੂੰ ਹੀ ਰੱਖਣਾ ਪੈਂਦਾ, ਫੇਰ ਪੂਰਾ ਆਉਂਦਾ ਕੰਮ। ਆ ਮੱਥੇ ਲਾਉਣ ਦਾ ਤਾਂ ਯਾਰਾਂ ਨੂੰ ਬੜਾ ਸਵਾਦ ਆਉਂਦਾ ਮੈਨੂੰ ਤਾਂ, ਜਦੋਂ ਗੇੜੇ ਪੂਰੇ ਪੂਰੇ ਜਿਹੇ ਆਉਂਦੇ ਨਾ। ਲੈ ਵੀ ਮਿੱਤਰੋ, ਦਸ ਵਜੇ ਆਏ ਆ। ਲਓ ਜੀ, ਕਰਤੀ ਤਿਆਰੀ, ਵਾਹਿਗੁਰੂ ਰੱਖੇ ਸੁੱਖ।
ਡੰਡਾ ਰੱਖਣਾ ਨਾਲ ਡੰਡਾ।
ਡੰਡਾ ਤਾਂ ਉੱਤੇ ਹੀ ਰਹਿਣ ਦੇ, ਆਖਿਆ ਤਾਂ ਹੀ ਡੰਡਾ ਪਿਆ ਰਹਿਣ ਦੇ।
ਉਹ ਵਿੱਚ ਹੀ ਉਹਦੇ।
ਬਸ ਠੀਕ ਹੈ। ਇਹਨੂੰ ਢਾਕਲਾ ਮੜੀਆਂ ਪੱਲੀ ਉੱਤੇ ਪਾਇਆ ਕਰ ਬੀ ਤੇ, ਜੋ ਪੱਲੀ ਲਿਜਾਣੀ ਆ ਤੇ ਉਹਨੂੰ ਉੱਤੇ ਹੀ ਸੱਟ ਲਾ। ਬੀ ਹੈਗਾ ਤਿੰਨ ਸੌ ਸਤਾਈ ਦਸ਼ਮੇਸ਼ ਦਾ, ਤੇ ਪਿਛਲੇ ਸਾਲ ਅੱਠ ਸੌ ਛੱਬੀ ਬਹੁਤ ਚੰਗੀ ਨਿਕਲੀ ਸੀ, ਤੇ ਅੱਠ ਸੌ ਛੱਬੀ ਜ਼ਿਆਦਾ ਬੀਜਾਂਗੇ, ਇਹ ਨਾਲ ਥੋੜਾ ਜਿਹਾ ਲਾਵਾਂਗੇ ਐਂ ਤਾਂ ਵੀ। ਇਸ ਵੇਲੇ ਤਾਂ ਗਿੱਲ ਫੁੱਲ ਲੱਗਦੀ ਹੈ ਬਾਈ, ਜਿੰਨੀ ਕਹਿ ਲਓ ਉਨੀ ਲੱਗਦੀ ਵੀ ਗਿੱਲ ਬਹੁਤ ਆ ਜਾਣੀ। ਪਤਾ ਤਾਂ ਉਗਰੇ ਤੋਂ ਲੱਗਣਾ ਸਹੀ ਦਾ, ਹਜੇ ਤਾਂ ਗਿੱਲ ਪੂਰੀ ਲੱਗਦੀ ਹੈ। ਬਸ ਜਦੋਂ ਇਹ Tractor ਆ ਗਿਆ ਆਪਾਂ ਉਹ ਕਰਨ ਲੱਗ ਜਾਣਾ ਸੁਹਾਗਾ ਮਾਰਨ।
ਹੁਣ ਤਾਂ ਟਾਇਰਾਂ ਨੂੰ ਮਿੱਟੀ ਚੰਬੜਦੀ ਆ, ਪੂਰਾ ਗਿੱਲਾ ਤੜਕੇ ਤੜਕੇ। ਹੁਣ ਇਹ ਸੁਹਾਗਾ ਸ਼ੁਰੂ ਕਰ ਦੇਣਾ ਬਸ ਆਪਾਂ। ਬੀ ਪਾਉਣੇ ਹੁਣ ਬੀ ਇੱਕ ਕਿੱਲਾ ਬੀਜਿਆ। ਪਿਛਲੇ ਸਾਲ ਇਹ ਜ਼ਿਆਦੇ ਡੂੰਘਾ ਲੱਗ ਗਿਆ ਸੀ ਤੇ ਕਣਕ ਨੇ ਟੰਗੂਰ ਮਾਰੇ ਸੀਗੇ, ਟੰਗੂਰ ਮਾਰੇ ਤੇ ਜਦੋਂ ਨੂੰ ਕਣਕ ਬਾਹਰ ਆਉਣ ਲੱਗੀ ਉਦੋਂ ਨੂੰ ਗਿੱਲ ਮੁੱਕ ਗਈ ਤੇ ਪੀਲੇ ਹੋ ਗਏ ਵਿੱਚ ਖੜੇ ਹੀ। ਤੇ ਹੁਣ ਘੱਟ ਲਾ ਰਹੇ ਆ ਐਤਕੀ, ਆਪਦੇ ਨੇ ਬਹੁਤ ਘੱਟ ਲਾ ਰਹੇ ਆ ਵੇ। ਮੂਹਰੋਂ ਡੰਡਾ ਫੁੱਲ ਕਸਿਆ ਤੇ ਇਹਦੀ ਦਾਬ ਥੱਲੇ ਰੱਖੀ ਆ ਮਾੜੀ ਜੀ, ਐ ਨੂੰ ਕਰ ਖਾਂ ਯਾਰ। ਨਵੇਂ ਡਰਾਈਵਰ ਸਾਹਿਬ ਸਾਡੇ ਉਧਰ ਕਣਕ ਦਾ ਉਰਾ ਹੀ ਚੱਕਦਾ, ਉਹ ਇੱਧਰ ਨੂੰ ਕਰ ਲਾ। ਹਿਸਾਬ ਜਿਹਦੀ ਰੇਸ ਤੇ ਨਜ਼ਾਰਾ ਹੀ ਆ, ਲਾਈ ਵੀ ਪੂਰਾ ਆਉਂਦਾ। ਹਾਂ ਗਾੜ ਮੇਰੇ ਦਾ ਸਕਰੈਚ ਬਹੁਤ ਪੈ ਗਏ।
ਤੇਰੇ ਵੀ ਮਾਰੇ
ਹਨਾ ਆਪਣਾ ਗਵਾਂਢੀ ਉਹ ਕਰਨ ਆਇਆ, ਜ਼ੋਰ ਵੇਖਣ ਆਇਆ ਉਹਦਾ। ਲੈ ਵੇਖ ਲੰਬ ਕੱਢਦਾ Tractor ਦੀ। ਫੁੱਲ ਫੁੱਲ ਸੁਹਾਗੇ ਤੇ ਇਹਦਾ ਜ਼ੋਰ ਲਾ ਲਾ ਵੇਂਦਾ। ਤੇ ਮੈਂ ਕਿਹਾ ਸੀਟ ਤੋੜ ਜਾਏਗਾ, ਵਜਨ ਚ ਮੇਰੇ ਨਾਲ ਬਾਹਲਾ ਭਾਰਾ। ਓਏ ਟਾਪ ਲੋ ਲਾ ਕੇ ਖਿੱਚੀ ਤੁਰਿਆ ਹੁੰਦਾ, ਕਦੇ ਦੂਜਾ ਹੀ ਲਾ ਲੈਂਦਾ ਯਾਰ। ਇਹਦਾ ਨਾ ਬੀ ਬੂ ਸੈੱਟ ਕਰਨਾ ਮੈਨੂੰ ਬਹੁਤ ਔਖਾ ਵੇ। ਆਹ ਹੁਣ ਡਾਈ ਸਾਲਾ ਜ਼ਿਆਦੇ ਪਾਈ ਆਉਂਦਾ ਤੇ ਆਈ ਵਾਰੀ ਭੁੱਲ ਜਾਈਦਾ ਐਵੇਂ ਆਖੀਏ, ਯਾਦ ਹੈਗਾ ਮਾੜਾ ਮੋਟਾ ਪਰ ਓਨਾ ਯਾਦ ਨਹੀਂ। ਮੇਰਾ ਰੋਟੀ ਖਾ ਕੇ ਲੱਗਾਂਗੇ ਹੁਣ। ਜਿਹੜਾ ਬੀ ਆ ਜੀ ਇਹ ਡੂੰਘਾ ਪਿਛਲੀ ਵਾਰੀ ਤਾਂ ਜ਼ਿਆਦੇ ਜਾਂਦਾ ਸੀ। ਜੇ ਹੁਣ ਦੀ ਪੋਜੀਸ਼ਨ ਦੱਸੀਏ, ਹੁਣ ਤੁਹਾਨੂੰ ਮੈਂ ਦੱਸਦਾ, ਇਹ ਐਂ ਮਿਣਦੇ ਹੁੰਦੇ ਆ ਤਾਂ ਦੋ ਵਾਢਿਆਂ ਤੋਂ ਉੱਤੇ ਹੀ ਆ। ਆ ਵੇਖੀਏ ਐ ਵੇ ਬਕਾਟ ਵੇਖ ਪੈਂਦੇ ਡੀ ਆਈ ਦੇ। ਫਕਾਰਾ ਡੀ ਆਈ ਨਾਲ ਦਾ ਹੈ ਨਹੀਂ ਕਿਤੇ ਤੇ ਅਰਜਨ ਨਾਲ ਦਾ। ਫੋਨ ਹੀ ਫੋਕਸ ਛੱਡ ਜਾਂਦਾ ਸਾਲਾ।
ਅਰਜਨ ਉਹ ਥੋੜੀ ਲਿਆ ਖੋਲ ਕੇ, ਘੱਟ ਲਿਆਉਂਦਾ ਗੱਟਾ। ਤੇ ਰੋਟੀ ਛੱਕ ਕੇ ਲੱਗਦੇ ਆ। ਪਹਿਲੇ ਲੋਹ ਦੇ ਵਿੱਚ ਬੀਜਦੇ ਆ, ਦੂਜੇ ਲੋਹ 'ਚ ਵੀ ਬੀਜ ਸਕਦੇ ਆ, ਪਰ ਫੇਰ ਜਮਾਂ ਹੀ ਨਹੀਂ ਡਲੀ ਜੀ ਮਾਰਦਾ, ਵਾਹਣ ਬਣਦਾ ਨਹੀਂ। ਮੈਂ ਕਿਹਾ ਚੱਲ ਪੰਜ ਕਿੱਲੇ ਆ, ਦੋ ਤਿੰਨ ਵਜੇ ਤਾਈਂ ਤਾਂ ਬੀਜਾਂਗੇ ਹੌਲੀ ਹੌਲੀ। ਨਹੀਂ ਤੇ ਸੀਟ ਤੋੜਨੀ, ਇੰਨਾ ਭਜਾਈ ਫਿਰਦਾ ਇਹਨੂੰ।
ਸੀੜ ਕੇ ਗਰੀਬਾ ਜ਼ੋਰ ਲੱਗ ਜਾਂਦਾ ਵਿਚਾਰੇ ਦਾ, ਗਰੀਬ ਦਾ ਤਾਂ ਗੇਅਰ ਨਿਕਲਦਾ।
ਜ਼ੋਰ ਤਾਂ ਗੇਅਰ ਟਾਪ ਜੋ ਸਲੋ ਕਰ ਦਿੰਦੇ ਆ।
ਗੁੱਲੀ ਨਿਕਲਦੇ, ਗੁੱਲੀ ਘਸੀ ਐ।
ਹਾਂ, ਉਦੋਂ ਨਿਕਲ ਜਾਂਦਾ ਜੋ ਰੇਸ ਘੱਟਦਾ ਉੱਤੋਂ ਹੀ ਹੈ।
ਇਹ ਕੋਈ ਕੰਮ ਤਾਂ ਕੁਛ ਵੀ ਨਹੀਂਗਾ, ਉੱਤੋਂ ਹੀ ਹੋਊਗਾ। ਆਹ ਜਿਹੜੀ ਗੁੱਲੀ ਨੀ ਗੇਅਰ ਵਾਲੀ, ਇਹ ਘਸੀ ਵਾਲੀ ਐ।
ਹਾਏ ਹੂੰ ਹੂੰ ਇਹ ਨਾ ਕੱਲ ਮੈਥੋਂ ਇੱਕ ਵਾਰੀ ਨਿਕਲਿਆ।
ਨਜ਼ਾਰਾ ਬੜਾ ਆਉਂਦਾ ਕੁੜੀ ਆ, ਤੂੰ ਕਿਹੜਾ ਧੂੰਆਂ ਮਾਰਦਾ, ਇਹਨਾਂ ਕਿ ਤਾਂ ਮਾਰਾ ਮੋਟਾ ਤਾਂ ਮਾਰੂਗਾ।
ਨਹੀਂ ਨਹੀਂ, ਬਹੁਤ ਚੰਗਾ ਚੱਲਦਾ, ਮੈਨੂੰ ਤਾਂ ਲੱਗਦਾ ਨਜ਼ਰ ਨਾ ਲੱਗ ਜੇ ਤਾਂ ਲੱਗਦਾ ਫਿਰ
ਨਹੀਂ ਲੱਗਦੀ ਨਹੀਂ। ਇੱਕ ਸੁਭਾਗਾ, ਇੱਕ ਪਾਸੇ ਜ਼ਿਆਦੇ ਉਹ ਆ।
ਉਹ ਕਰਾ ਦੇ ਸੈਟਿੰਗ ਜੇ ਹੁੰਦੀ ਤਾਂ।
ਪੂਰਾ ਮਾਰਨਾ।
ਰੋਟੀ ਖਾਣੀ ਦੂਰਾ ਮਾਰ ਦੇ ਗਈ ਯਾਰ, ਮੈਂ ਤਾਂ ਨਾ ਨੱਪਿਆ ਜਾ ਜਾਊ ਵਾਹਣ ਇਹਦੇ ਨਾਲ ਤਾਂ ਉੱਤੋਂ ਉੱਤੋਂ ਜੇ ਆਪ ਰੱਖ ਲੈ।
ਮੈਂ ਤੈਨੂੰ ਦੱਸਦਾ।
ਲਓ ਜੀ ਮਿੱਤਰ ਪਿਆਰੋ, ਰੱਬ ਦੀ ਮਿਹਰ ਨਾਲ ਚੱਲੀ ਜਾਂਦਾ ਕੰਮ। ਇੱਕ ਇਹਦੇ ਡਿਸਟ੍ਰੀਬਿਊਟਰ ਐਤਕੀ ਲਵਾਇਆ ਸੀ, ਤਾਂ ਕਰਕੇ ਮਿਸਤਰੀ ਸੱਦਣਾ ਪਿਆ, ਕਿਉਂਕਿ ਥੋੜੀ ਲੈਫਟ ਕਪੈਸਿਟੀ ਘੱਟ ਸੀਗੀ ਪ੍ਰੈਸ਼ਰ ਵਧਾਉਣ ਵਾਲਾ ਡਿਸਟ੍ਰੀਬਿਊਟਰ ਤੋਂ, ਤੇ ਤਾਂ ਪ੍ਰੈਸ਼ਰ ਵਧਾਇਆ ਇਹਦਾ। ਹੋਰ ਕਿਤੇ ਵੀ ਲੱਭਣਾ ਹੋਵੇ ਤਾਂ ਇੱਥੇ ਆਉਂਦਾ ਨਹੀਂ ਹੁੰਦਾ ਗਾ, ਬਸ ਕੱਲੀ ਮੱਥੇ ਤੇ ਆ ਜੋ ਲੈਫਟ ਚੱਕਦੇ ਆ ਉਦੋਂ ਮੰਨ ਲਓ ਰੂਲਾ ਇੱਥੇ ਚੱਕਿਆ ਜਾਂਦਾ, ਤਵੀ ਇੱਥੇ ਚੱਕੀ ਜਾਂਦੀ ਹੈ, ਤਾਂ ਉਦੋਂ ਬਸ ਕੱਲਾ ਬੀਜ ਦਾ ਨਿਸ਼ਾਨੀ ਪਤਾ ਲੱਗਦੀ ਆ ਵੀ ਵੀ ਆਹ ਪਿਆ ਬੀ। ਜਿਵੇਂ ਆਪਾਂ ਕਹਿ ਲਈਏ ਵੀ ਕੱਲਾ ਮੱਥੇ ਤੋਂ ਪਤਾ ਲੱਗਣਾ ਕਿੰਨਾ ਡੂੰਘਾ ਲੱਗਦਾ, ਨਹੀਂ ਸੁਪਰ ਸੀਡਰ ਦਾ ਪਤਾ ਲਾਉਣਾ ਬਾਹਲਾ ਔਖਾ ਵੇ। ਜਮਾਂ ਸਹੀ ਲੱਗੀ ਜਾਂਦਾ ਐਨ ਐਨ ਬੈਨ। ਮਗਰੇ ਮਗਰ ਹਵਾ ਪੈਂਦੀ ਜਾਂਦੀ ਨਾਲ ਦੀ ਨਾਲ ਹੀ ਅਗਲੇ ਗੇੜੇ ਨੂੰ ਹੀ। ਹੁਣ ਗੱਠਾਂ ਵਾਲੇ ਵੀ ਗੱਠਾਂ ਵਾਲਿਆਂ ਤੋਂ ਪੂਰਾ ਨਹੀਂ ਆਈਦਾ। ਆ ਇੰਨਾ ਕੁ ਵਾਹਣ ਆਪਾਂ ਨੂੰ ਵਿਹਲਾ ਕਰਕੇ ਦਿੱਤਾ ਆਪਾਂ ਅੱਠ ਕਿੱਲੇ, ਤੇ ਇਹਦੇ ਚੋਂ ਪੰਜ ਛੇ ਕਿੱਲੇ ਥਾਂ ਹਜੇ ਪਿਆ, ਉਹ ਦੋ ਕਿਆਰੇ ਪਰਲੇ ਪਾਸੇ। ਹੁਣ ਉਹ ਪਰਸੋਂ ਦੀਆਂ ਉਹਦੀਆਂ ਮਿੰਨਤਾਂ ਕੱਢੀ ਜਾਂਦੇ ਆ ਵੀ ਭਾਈ ਸਾਡੇ ਮੁੜ ਕੇ ਫੇਰ ਭੋਗ ਆ, ਤੇ ਘਰਾਂ 'ਚ ਡੈਥ ਹੋਈ ਹੈ ਦੂਜੇ ਘਰੇ ਮਾਤਾ ਦੀ, ਵੱਡੀ ਦੀ, ਦਾਦੀ ਜੀ ਦੀ, ਤੇ ਵੀ ਤੂੰ ਨਿਬੇੜ ਦੇ ਭਾਈ। ਹੁਣ ਉਹ ਤਾਂ ਪੂਰਾ ਨਹੀਂ ਆਈਦਾ, ਆਈਦਾ ਨਹੀਂ, ਨਹੀਂ ਤਾਂ ਹੁਣ ਅੱਗ ਲਾ ਕੇ ਤੇ ਨਾਲ ਹੀ ਹਲ ਸੁਹਾਗਾ ਤਵੀਆਂ ਸਾਰਾ ਕੁਛ ਸੀਗਾ, ਜਾਣੀ ਸਵੇਰੇ ਸਾਰੀ ਕਣਕ ਇਕੱਠੀ ਬੀਜੀ ਦੀ। ਪਰ ਸਾਲਾ ਆਪਦੀ ਮਰਜ਼ੀ ਨਾਲ ਹੁੰਦਾ ਕੁਛ ਨਹੀਂ, ਥੋੜਾ ਘਣਾ ਤਾਂ ਕਿਸੇ ਤੇ ਡਿਪੈਂਡ ਹੋਣਾ ਹੀ ਪੈਂਦਾ।
ਲਓ ਜੀ, ਕਹਿੰਦੇ ਪ੍ਰਸ਼ਾਦਾ ਪਾਣੀ ਛਕਿਆ ਤੇ ਝੋਟਾ ਫੇਰ ਹੱਕਣ ਲੱਗੇ ਆ ਕਰਮ ਵਾਲਾ। ਤੇ ਵਾਹਿਗੁਰੂ ਕਰੇ ਮਿਹਰ, ਐਤਕੀ ਇੱਕ ਨੰਬਰ ਉਗਰੇ। ਬਾਕੀ ਕੋਸ਼ਿਸ਼ ਕਰਾਂਗੇ ਐਤਕੀ ਸੁਪਰ ਸੀਡਰ ਨਾਲ ਘੱਟ ਤੋਂ ਘੱਟ ਬਜਾਤ ਕਰੀਏ, ਜਿਹੜੇ ਵਾਹਨ 'ਚ ਗਿੱਲ ਹੋਈ ਉੱਥੇ ਹੀ ਕਰਾਂਗੇ। ਲਓ ਜੀ, ਇੱਕ ਥੋੜੀ ਜਿਹੀ ਲੈਫਟ ਕਪੈਸਿਟੀ ਹੈ ਜਿਹੜੀ, ਆਹ ਨਟ ਤੋਂ ਬਾਈ ਜਾਂਟਾ ਵਧਾ ਕੇ ਤਾਂ ਗਿਆ ਆਹ ਨਟ ਤੋਂ, ਤੇ ਪਰ ਹਜੇ ਵੀ ਕਮੀ ਹੈ, ਥੋੜੀ ਵਧਾਈ ਸੀ ਉਦੋਂ ਤੇ ਹੁਣ ਬਾਅਦ ਚ ਵਧਾਵਾਂਗੇ ਘਰੇ ਜਾ ਕੇ, ਥੋੜਾ ਜਿਹਾ ਰੇਸ ਤੇ ਚੱਕਦਾ। ਅੱਜ ਇੱਕ ਜੁੱਕ ਨਹੀਂ ਲਵਾਇਆ ਆਪਾਂ ਕੁਛ ਵੀ, ਉਦਾਂ ਹੀ ਆ, ਟਾਈਮ ਹੀ ਨਹੀਂ ਲੱਗਦਾ ਇੰਨਾ ਪਾਸੇ ਹੁੰਦਾ। ਇੱਕ ਕੁੜੀ ਇੱਕ ਕੁੜੀ ਦਿਲ ਮੰਗ। ਜਿਹੜਾ ਇਹਦਾ ਤੋਰਾ ਯਾਰ ਉਹ ਇਹਦਾ ਹੀ ਆ। ਉਹ ਕਰੋ ਯਾਰ ਪਹਿਲਾਂ ਸਾਈਡ ਵਾਲੇ ਘਰ 'ਚ ਨੀਵੇਂ ਹੁੰਦੇ ਆ, ਮੰਨ ਲਓ ਲੀਹ ਵਾਲੇ, ਇਹ ਚੱਕਦਾ ਨਹੀਂ ਰੀਪਰ, ਤੇ ਇਹ ਵੱਢਣ ਦਾ ਟਾਈਮ ਹੀ ਨਹੀਂ ਲੱਗਿਆ ਐਵੇਂ ਆਖੀਏ। ਕੱਸ ਥੋੜਾ ਜਿਹਾ ਰਿਹਾ ਉਹ ਜੇ ਹਿਸਾਬ ਨਾਲ ਹੀ, ਤਾਂ ਇਹ ਹੁਣ ਤੌਂਗਾਂ ਨੇ ਵੀ ਮੋਟੇ ਮੋਟੇ ਜਿਹੇ ਵੱਢ ਤੇ ਆਉਂਦਾ, ਸੁਪਰ ਸੀਡਰ 'ਚ ਨੱਪੇ ਹੀ ਜਾਣੇ ਆ। ਬਾਕੀ ਮੂਹਰੇ ਮੂਹਰੇ ਇੱਕ ਬੀ ਦਾ ਛਿੱਟਾ ਐਕਸਟਰਾ ਦੇ ਦਿੰਦੇ। ਤੇ ਜੇ ਤੌਂਗਾਂ ਦੀ ਦੂਰ ਲੱਗੀ ਹੋਵੇ ਫੇਰ ਕੋਈ ਪ੍ਰੋਬਲਮ ਨਹੀਂ ਆਉਂਦੀ। ਆਹ ਮੱਥੇ ਤੇ ਕਹਿਰ ਲੱਗੀ, ਉਹ ਉਧਰੋਂ ਮੰਨ ਲਾ ਲੰਮੀਆਂ ਮਾਰੀਆਂ, ਉਹ ਮੱਥੇ ਤੇ ਵਾਰੀ ਵਾਰੀ ਤੌਂਗਾਂ ਮੁੜੀ ਗਈਆਂ ਯੱਬ ਗਏ, ਤਾਂ ਕਰਕੇ ਅਸੀਂ ਇਹ ਘੱਟ ਹੀ ਵੱਢਦੇ ਹੁੰਦੇ। ਜਿਵੇਂ ਹੁਣ ਮੰਨ ਲਾ ਜੇ ਆਹ ਕਿਆਰੇ 'ਚ ਦੂਰ ਲਾਉਣੀ ਹੋਵੇ ਜਾਂ ਕਹਿਰ ਹੀ ਲਾਉਣੀ ਹੈ ਤਾਂ ਪਹਿਲਾਂ ਟੇਢੀ ਲੱਗ ਜੇ ਤਾਂ ਆਹ ਸਾਰੇ ਵੱਢੇ ਜਾਣਗੇ ਕਰਚੇ। ਆਏ ਕਿਹੜੇ ਮੱਥੇ ਮੱਥੇ ਉੱਤੋਂ ਤਵੀ ਮਾੜੀ ਮੋਟ ਲੰਘ ਹੀ ਜਾਂਦੀ ਹੈ, ਭਾਵੇਂ ਕਿੰਨੇ ਉੱਤੇ ਥੱਲੇ ਮੋੜ ਲਾ, ਪਰ ਪਹਿਲਾਂ ਗੇੜਾ ਇਹ ਲਾਵੇ। ਹੁਣ ਜਿਵੇਂ ਅਸੀਂ ਮੰਨ ਲਾ ਲਾਉਣੇ ਆ, ਸਿਆਣੇ ਤਾਂ ਅਸੀਂ ਹੈ ਨਹੀਂ ਗੇ, ਐਵੇਂ ਆਖੀਏ, ਅਸੀਂ ਤਾਂ ਜਵਾਕ ਹੀ ਆ ਸਮਝ ਲਾ, ਆਪਣੇ ਤੋਂ ਸਾਰੀ ਦੁਨੀਆ ਦੇ ਤਜਰਬੇ ਵੱਡੇ ਹੋਣੇ ਆ, ਪਰ ਕਈ ਮੇਰੇ ਵਰਗੇ ਭਰਾ ਹੋਣੇ ਆ ਜਿਨ੍ਹਾਂ ਨੂੰ ਚੱਲ ਕੰਮ ਦੀ ਲੱਗੂਗੀ ਗੱਲ ਇਹ। ਜਿਵੇਂ ਆ ਹੁਣ ਸਾਈਡ ਵਾਲੇ ਕਰਚੇ ਰਹਿ ਗਏ, ਤਵੀਆਂ ਆਪਾਂ ਐਂ ਮਾਰਨੀਆਂ, ਮੰਨ ਲਓ ਐਸ ਲੋਟ ਮਾਰਨੀਆਂ, ਤਾਂ ਇਹ ਕਰਚੇ ਆ ਜਿਹੜੇ ਪਹਿਲਾਂ ਗੇੜਾ ਇੱਕ ਲਾ ਦੇ ਸਪੈਸ਼ਲ, ਘੇਰੇ ਨਾਲ ਗੇੜਾ ਲਾ ਤਾ, ਫਿਰ ਜਦੋਂ ਐਂ ਤਵੀਆਂ ਵੱਜੀਆਂ ਕਹਿ ਰਹੀਆਂ ਉਦੋਂ ਆਹ ਕਰਚੇ ਵੱਢੇ ਜਾਣਗੇ। ਜਿਹੜੇ ਦੇ ਉਧਰਲੀ ਸਾਈਡ ਆ ਗਏ, ਜੋ ਦੂਰੀਆਂ ਤਵੀਆਂ ਵੱਜੀਆਂ ਉਦੋਂ ਵੱਢੇ ਆ ਵੱਢੇ ਜਾਣਗੇ। ਪਰ ਪਹਿਲਾਂ ਲੈਫਟ ਚੱਕ ਕੇ ਮੂਹਰੋਂ ਤਵੀਆਂ ਨਾਲ ਇਹਨਾਂ ਨੂੰ ਐਂ ਨੂੰ ਸੱਟ ਲੈ, ਮਗਰਲੀਆਂ ਤਵੀਆਂ ਆਪੇ ਐਂ ਸੱਟ ਦਿੰਦੀਆਂ ਇਹਨਾਂ ਨੂੰ ਚੱਕ ਚੱਕ ਕੇ। ਛੇਤੀ ਕਰ, ਮਾਰ ਰੈਕ ਜਿਹਾ ਚੱਕ ਕਰਾਂ।